ਆ ਵਾਰ-ਵਾਰ ਮੌਕਾ ਨਹੀਂ ਮਿਲਣਾ। ਬੱਚੇ ਸਾਡੇ ਹੱਥੋਂ ਚੱਲ ਗਏ ਨਹੀਂ, ਵਾਪਸ ਨਹੀਂ ਆਉਣੇ। ਇੱਥੇ ਤੁਹਾਡੇ ਆ ਕੇ ਡਾਲਰ ਕਮਾਉਣ ਦਾ ਜ਼ੀਰੋ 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 ਜ਼ੀਰੋ, ਤੁਹਾਡਾ ਤੁਹਾਡੇ ਘਰ ਜ਼ੀਰੋ ਆ, ਜੇ ਤੁਹਾਡੇ ਬੱਚੇ ਤੁਹਾਨੂੰ ਸੁੱਖ ਨਹੀਂ ਦਿੰਦੇ। ਸਾਡਾ ਪੰਜ ਬੈੱਡਰੂਮ ਦਾ ਘਰ ਹੋਵੇ, ਬੇਸ਼ੱਕ ਤਾਂ ਹਜ਼ਾਰ ਬੈੱਡਰੂਮ ਹੋਣ ਤੁਹਾਡਾ, ਮੀਨ ਜ਼ੀਰੋ ਜੇ ਤੁਹਾਡੇ ਬੱਚੇ ਨਿਕੰਮੇ ਹੋਣ, ਬੱਚੇ ਤੁਹਾਡਾ ਗਲਾ ਘੁੱਟਣ ਵਾਲੇ ਹੋਣ, ਬੱਚੇ ਤੁਹਾਡੇ ਮਾਂ ਨੂੰ ਕੁੱਟਣ ਵਾਲੇ ਹੋਣ, ਤਾਂ ਉਹਨਾਂ ਦੀ ਪੜ੍ਹਾਈਆਂ ਜ਼ੀਰੋ। ਅਕਲ ਆਉਣੀ ਆ ਗੁਰੂ ਤੇ, ਸੋਝੀ ਗੁਰੂ ਨੇ ਦੇਣੀ ਆ। ਤੇ ਜਿਸ ਕਰਕੇ ਰੱਬ ਦਾ ਵਾਸਤਾ, ਜੇ ਆਪਣਾ ਘਰ ਨੂੰ ਬਚਾਉਣਾ, ਜ਼ਿੰਦਗੀ ਬਚਾਉਣੀ, ਕੁੱਲਾਂ ਬਚਾਉਣੀਆਂ, ਆਪਣੇ ਜ਼ਿੰਦਗੀ ਤੁਸੀਂ ਚਾਰ ਦਿਨ ਸੁੱਖ ਨਾਲ ਜ਼ਿੰਦਗੀ ਨਿਕਲ ਜਾਵੇ, ਇੱਕੋ ਹੀ ਰਾਹ ਆ। There is no left, no right, ਇੱਕੋ ਹੀ ਰਾਹ ਆ। ਸੌਰੀ, ਗੁਰੂ ਵਾਲੇ ਬਣਨਾ ਪੈਣਾ ਤੁਹਾਨੂੰ, ਅੰਮ੍ਰਿਤ ਛਕਣਾ ਵੀ ਪੈਣਾ, ਨਿਤਨੇਮ ਵੀ ਕਰਨਾ ਪੈਣਾ, ਸਿਮਰਨ ਵੀ ਕਰਨਾ ਪੈਣਾ, ਬੱਚਿਆਂ ਨੂੰ ਆਪ ਵੀ ਗੁਰੂ ਨਾਲ ਜੁੜਨਾ ਪੈਣਾ। ਇੱਕੋ ਹੀ ਰਾਹ ਆ। ਸੌਰੀ, ਮੈਂ ਲੈਫਟ ਰਾਈਟ ਗੱਲ ਨਹੀਂ ਕਰ ਸਕਦਾ।